ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਅੱਜ ਦੇਖੋ ਉਹ ਕੀ ਕਰਤੂਤਾਂ ਕਰਦੇ ਨੇ। ਪੱਗਾਂ ਦੇ ਵਿੱਚ ਸਿਰ ਵਸਾ ਲਏ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦਾ ਜਿਹੜਾ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਉਹਨੂੰ ਖੰਡਾ ਦੱਸ ਕੇ, ਆ ਤੁਸੀਂ ਦੇਖੋ ਝੰਡਿਆਂ ਦੇ ਉੱਤੇ ਲਾਇਆ ਹੋਇਆ ਲੋਗੋ, ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ। ਸਬੂਤ ਸੋਨੂੰ ਥੱਲੇ ਦਿਖਾ ਰਹੇ ਹਾਂ, ਸਬੂਤ ਦੇਖ ਲਓ ਆਪਣੀਆਂ ਅੱਖਾਂ ਦੇ ਨਾਲ। ਉਹ ਸਮੇਂ ਦੀ ਜਿਹੜੀ ਫੌਜ ਸੀ ਪਟਿਆਲੇ ਵਾਲੇ ਰਾਜਿਆਂ ਦੀ, ਉਹੀ ਫੌਜ ਬ੍ਰਿਟਿਸ਼ ਹਕੂਮਤ ਦੀ ਬਣ ਗਈ ਸੀ। ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ। ਇਹ ਸਾਡਾ ਖੰਡਾ ਕਿਵੇਂ ਹੋ ਸਕਦਾ ਵੀ? ਇਹਨੂੰ ਖੰਡੇ ਦਾ ਦਰਜਾ ਕਿਉਂ ਦਿੰਦੇ ਹੋ ਤੁਸੀਂ? ਘੋਰ ਬੇਅਦਬੀ ਨਹੀਂ ਕਰਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ? ਕੋਈ ਬੋਲੂ ਦੁਨੀਆ ਤੇ? ਕੋਈ ਬੋਲੂ? ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਵਾਲਿਓ, ਪ੍ਰਧਾਨੋ, ਜੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਰ ਰੋਜ਼ ਘੋਰ ਬੇਅਦਬੀ ਕਰ ਸਕਦੇ ਹੋ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਦੱਸ ਕੇ, ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਤੇ ਜੁੱਤੀਆਂ ਮਾਰ ਰਹੇ ਹਾਂ। ਜੁੱਤੀਆਂ ਦੇਖੋ, ਜੁੱਤੀਆਂ ਵੱਜਦੀਆਂ, ਦੇਖੋ ਜੁੱਤੀਆਂ ਵੱਜਦੀਆਂ। ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਓਏ, ਜਿਹਨੂੰ ਤੁਸੀਂ ਖੰਡਾ ਦੱਸੀ ਜਾਂਦੇ ਹੋ? ਹਰ ਰੋਜ਼ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ। ਗੁਰੂ ਦੀ ਇਹ ਸੰਗਤ, ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ। ਇਹ ਖੰਡਾ ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰ ਲਓ, ਜੋ ਅਕਾਲ ਤਖਤ ਸਾਹਿਬ ਤੇ ਚੜਿਆ ਹੁੰਦਾ ਸੀ 1930 ਤੋਂ ਪਹਿਲਾਂ। ਆਹ ਦੇਖੋ, ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ, ਸੋਨੇ ਵਿੱਚ ਵੀ ਤਸਵੀਰ ਬਣੀ ਆ, ਉਹ ਵੀ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸਾਡਾ ਨਿਸ਼ਾਨ ਸਾਹਿਬ ਸੀ, ਸਾਡੇ ਗੁਰੂਆਂ ਦਾ ਬਖਸ਼ਿਆ ਹੋਇਆ, ਦਿੱਤਾ ਹੋਇਆ। ਇਹ ਤਾਰ ਦਿੱਤਾ ਅੰਗਰੇਜ਼ਾਂ ਨੇ 1930 'ਚ, ਅੱਜ ਤੱਕਰ ਨਹੀਂ ਚੜਾਇਆ ਗਿਆ। ਹੁਣ ਜੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕੋਈ ਇਤਿਹਾਸਕਾਰ ਕਹਿੰਦਾ ਜਾਂ ਕੋਈ ਕੀਰਤਨ ਕਰਨ ਵਾਲਾ ਕਹਿੰਦਾ ਜਾਂ ਕੋਈ ਪਾਠੀ ਸਿੰਘ ਕਹਿੰਦਾ ਕਿ ਅਸੀਂ ਨਿਸ਼ਾਨ ਸਾਹਿਬ ਦੀ ਗੱਲ ਕਰਨੀ ਆ, ਅਸੀਂ ਗੁਰੂਆਂ ਦੇ ਖੰਡੇ ਦੀ ਗੱਲ ਕਰਨੀ ਆ, ਤਾਂ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਪਤਾ ਕੀ ਕਹਿੰਦੇ ਨੇ? ਚੋਰ ਲਟੇਰੇ, ਇਹ ਚੋਰ ਲਟੇਰੇ ਇਹ ਬੋਲਦੇ ਨੇ ਕਿ ਨਾ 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 ਨਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨੀ ਸਟੇਜ ਤੋਂ, ਲੋਕਾਂ ਨੂੰ ਪਤਾ ਲੱਗ ਜੂ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨੀ, ਲੋਕਾਂ ਨੂੰ ਪਤਾ ਲੱਗ ਜੂ। ਓਏ ਹਰਾਮ ਖੋਰੋ, ਓਏ ਹਰਾਮ ਖੋਰੋ ਪਾਪੀਓ, ਤੁਹਾਡਾ ਸਤਿਆਨਾਸ਼ ਹੋ ਜੇ, ਤੁਹਾਡਾ ਸਭ ਕੁਝ ਖਤਮ ਹੋ ਜੇ ਪਾਪੀਓ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਵੋਗੇ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਨਹੀਂ ਕਰਨ ਦੇਵੋਗੇ। ਇਤਿਹਾਸਕਾਰਾਂ ਨੂੰ, ਪਾਠੀਆਂ ਨੂੰ, ਕੀਰਤਨੀ ਜੱਥਿਆਂ ਨੂੰ, ਢਾਡੀਆਂ ਨੂੰ ਰੋਕੋਗੇ?
ਤੁਸੀਂ ਆਪਣਾ ਬਿਜ਼ਨਸ ਬਣਾ ਲਿਆ, ਤੁਸੀਂ ਗੁਰੂ ਦੀ ਗੋਲਕ ਰੱਖੀ ਆ, ਚੜਾਵਾ ਖਾਂਦੇ ਹੋ, ਤੁਹਾਡੇ ਗੰਦੇ ਪੈ ਜਾਣ, ਤੁਹਾਡੇ ਸੁੰਡ ਚੱਲ ਜਾਣ। ਤੁਸੀਂ ਅੱਜ ਗੁਰੂਆਂ ਦੇ ਖੰਡੇ ਦੀ ਗੱਲ ਨਹੀਂ ਕਰਨ ਦਿੰਦੇ, ਤੁਸੀਂ ਅੱਜ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਨਹੀਂ ਗੱਲ ਕਰਨ ਦਿੰਦੇ। ਤੁਹਾਡਾ ਬੇੜਾ ਬਹਿ ਜੇ, ਤੁਹਾਡਾ ਹੋ ਜੇ ਸਤਿਆਨਾਸ਼। ਤੁਸੀਂ ਤਾਂ ਮੁਗਲਾਂ ਤੋਂ ਵੀ ਮਾੜੇ ਨਿਕਲੇ, ਪੱਗਾਂ 'ਚ ਤੁਸੀਂ ਸਿਰ ਵਸਾ ਲਏ ਨੇ, ਤੁਹਾਡੇ ਨਾਂ ਦੇ ਮਗਰ ਸਿੰਘ ਲੱਗਿਆ ਹੋਇਆ, ਖਾਲਸਾ ਲੱਗਿਆ ਹੋਇਆ, ਗੰਦੀਆਂ ਤੁਸੀਂ ਕਰਤੂਤਾਂ ਕਰਦੇ ਹੋ। ਤੁਸੀਂ ਮੁਗਲਾਂ ਤੋਂ ਕਿੰਨੇ ਜ਼ਿਆਦਾ ਉੱਤੇ ਦੇ ਪਾਪੀ ਹੋ ਜੋ ਤੁਸੀਂ ਅੱਜ ਇਤਿਹਾਸ ਨੂੰ ਬਰਬਾਦ ਕਰਦੇ ਹੋ। ਆਹ ਤੁਹਾਡੇ ਸਾਹਮਣੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਏ ਨੇ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਏ ਨੇ। ਜਿਹੜਾ ਕੰਜਰਾਂ ਦਾ ਝੰਡਾ ਅੱਜ ਗੁਰਦੁਆਰਿਆਂ 'ਚ ਚੜ੍ਹਾਇਆ ਹੋਇਆ, ਤੁਸੀਂ ਉਹ ਤੇ ਜੁੱਤੀਆਂ ਮਾਰ ਰਹੇ ਆ, ਜੁੱਤੀਆਂ ਜੁੱਤੀਆਂ ਮਾਰ ਰਹੇ ਆ, ਜੁੱਤੀਆਂ। ਦੇਖੋ ਤੁਹਾਡੀ ਅੱਖਾਂ ਦੇ ਸਾਹਮਣੇ ਜੁੱਤੀਆਂ ਮਾਰ ਰਹੇ ਆ। ਪਾਪੀਓ, ਤੁਸੀਂ ਹਰ ਰੋਜ਼ ਗੁਰੂਆਂ ਦੇ ਖੰਡੇ ਦੀ ਤੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ। ਅੱਜ ਤੁਹਾਡੇ ਸਾਹਮਣੇ ਤੁਹਾਡੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਵੱਜ ਰਹੀਆਂ ਨੇ। ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ, ਬੋਲੂ ਕੋਈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਜਿਹੜੀਆਂ ਕਹਿੰਦੀਆਂ ਨੇ ਢਾਡੀਆਂ ਰਾਗੀਆਂ ਕੀਰਤਨੀ ਜੱਥਿਆਂ ਨੂੰ ਨਿਸ਼ਾਨ ਸਾਹਿਬ ਦੀ ਗੱਲ ਨਹੀਂ ਕਰਨ ਦੇਣੀ, ਖੰਡੇ ਦੀ ਗੱਲ ਨਹੀਂ ਕਰਨ ਦੇਣੀ। ਬੋਲੋਗੇ ਤੁਸੀਂ? ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ, ਮਰ ਮੁੱਕ ਗਏ ਹੋ। ਤੁਹਾਡੇ ਜੁੱਤੀਆਂ ਪੈਣਗੀਆਂ, ਮਰਿਆਂ ਤੇ ਵੀ ਪੈਣਗੀਆਂ, ਜਿਉਂਦਿਆਂ ਤੇ ਵੀ ਪੈਂਦੀਆਂ ਨੇ, ਕਿਉਂਕਿ ਇਹ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਤੁਸੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਤਾਰ ਕੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾਏ ਸੀ ਗੁਰਦੁਆਰਿਆਂ ਦੇ ਵਿੱਚ। ਪਰ ਯਾਦ ਰੱਖਿਓ, ਸੱਚ ਕਦੇ ਖਤਮ ਨਹੀਂ ਹੁੰਦਾ। ਇੱਕ ਦਿਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਿਆ ਕਰਨਗੇ। ਉਹ ਦਿਨ ਦੂਰ ਨਹੀਂ ਜਦ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਸੰਗਤਾਂ ਅੰਬਰ ਛਕਾਇਆ ਕਰਨਗੀਆਂ। ਉਹ ਦਿਨ ਦੂਰ ਨਹੀਂ ਜਦ ਦਸੀਆਂ ਹੋਈਆਂ ਰਹਿਤਾਂ, ਗੁਰੂਆਂ ਦੇ ਰਹਿਤਾਂ ਦੱਸੀਆਂ ਜਾਣਗੀਆਂ, ਕੁਰਹਿਤਾਂ ਬੰਦ ਹੋ ਜਾਣਗੀਆਂ। ਉਹ ਦਿਨ ਦੂਰ ਨਹੀਂ ਹੈਗਾ। ਸੱਚ ਕਦੇ ਖਤਮ ਨਹੀਂ ਹੁੰਦਾ। ਜੇ ਖਤਮ ਹੋਣਾ ਤਾਂ ਤੁਹਾਡੇ ਵਰਗੇ ਪਾਪੀਆਂ ਲਟੇਰਿਆਂ ਨੇ, ਗੋਲਕ ਚੋਰਾਂ ਨੇ ਖਤਮ ਹੋਣਾ। ਤੁਸੀਂ ਖਤਮ ਹੋਣਾ, ਸੱਚ ਨੇ ਖਤਮ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।